ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆਂ, ਭੱਜਣਾ ਤਾਂ ਨਹੀਂ ਨੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਗਾਲਾਂ ਹੋ ਸਕਦੀਆਂ, ਨਹੀਂ ਵੀ ਹੋ ਸਕਦੀਆਂ। ਅੱਜ ਮੀਨੂ ਭੈਣ ਬਾਰੇ ਗੱਲ ਕਰਦੇ ਹਾਂ। ਹਾਂ ਬਿਲਕੁਲ ਭੈਣ ਹੈ, ਇੱਜ਼ਤ ਦੇਣੀ ਆ ਬਈ। ਅੱਜ ਕੱਲ੍ਹ ਵੱਡੇ ਵੱਡੇ ਸੈਲੀਬ੍ਰਿਟੀ ਬਣ ਗਏ ਨੇ, ਠੀਕ ਹੈ। ਇਹਦੇ ਬਾਰੇ ਗੱਲ ਕਰਨੀ, ਗੱਲ ਤਾਂ ਦੇਖੋ ਕੀ ਕਰਨੀ ਹੈ, ਲੈ ਦੇ ਕੇ ਦੋ ਚੀਜ਼ਾਂ, ਇਹਦਾ ਸਰੀਰ, ਇਹਦਾ ਮੋਟਾਪਾ, ਤੇ ਦੂਜੀ ਚੀਜ਼ ਆ ਗਈ ਇਹਦਾ ਖਾਣ ਪੀਣ ਦਾ ਜਿਹੜਾ ਬੇਢੰਗਾ ਜਿਹਾ ਹਿਸਾਬ ਕਿਤਾਬ ਹੈਗਾ। ਇਹਦੇ ਉੱਤੇ ਗੱਲ ਵੀ ਕੀ ਕਰੀਏ, ਸਾਲ ਡੇਢ ਸਾਲ ਹੋ ਚੱਲਾ, ਮੈਂ ਹੋ ਗਈ, ਬਾਕੀ ਸਾਰੇ ਜਿੰਨੇ ਵੀ ਹੈਗੇ ਆ, ਜਿਨ੍ਹਾਂ ਜਿਨ੍ਹਾਂ ਨੇ ਹੱਥ ਸਾਫ਼ ਕੀਤਾ ਮੀਨੂ ਤੇ roasting ਵੀਡੀਓ 'ਚ ਤੇ ਥਕੇ ਪਏ ਨੇ। ਤੇ ਮੈਂ ਬਹੁਤ ਵਾਰੀ ਆਪਣੇ ਪੁਰਾਣੇ ਚੈਨਲ ਤੇ ਵੀ ਜੋ ਵੀਡੀਓ ਮੈਂ ਪਾਈਆਂ ਸੀ, ਉਹ 'ਚ ਮੈਂ ਬਹੁਤ ਵਾਰੀ ਕਿਹਾ, ਮੀਨੂ ਮੇਰੀ ਭੈਣੇ, ਮੈਂ ਇਸ ਚੈਨਲ ਤੇ ਵੀ ਜਿਹੜੀ ਵੀਡੀਓ ਪਾਈ ਹੈ, ਭੈਣੇ ਨਾ ਨਾ, ਤੇਰੀ ਸਕਿਨ ਪੂਰੀ ਤਰ੍ਹਾਂ ਯੈਲੋ ਪੈ ਚੁੱਕੀ ਹੈ, ਪੀਲੀ, ਔਰ ਤੈਨੂੰ ਲੀਵਰ ਦੀ ਦਿੱਕਤ ਆ ਚੁੱਕੀ ਹੈ। ਔਰ ਜਿਸ ਹਿਸਾਬ ਦਾ ਤੇਰਾ ਢਿੱਡ ਹੈ ਨਾ ਭੈਣ ਜੀ, ਬਹੁਤ ਹੀ ਜ਼ਿਆਦਾ ਐਕਸਟ੍ਰੀਮਲੀ ਜਿਹਨੂੰ ਕਹਿੰਦੇ ਆ ਨਾ, ਬਸ ਖਤਮ ਕਹਾਣੀ। ਮੈਂ ਚਾਹੁੰਦੀ ਨਹੀਂ ਕਿਸੇ ਨਾਲ ਵੀ ਹੋਵੇ, ਕਿਸੇ ਦਾ ਜਵਾਕ ਰੁਲੇ, ਕਿਉਂਕਿ ਮਾਂ ਤੋਂ ਉੱਤੇ ਕੋਈ ਹੁੰਦਾ ਨਹੀਂ ਹੈ ਕਿਸੇ ਜਵਾਕ ਦੇ ਲਈ। ਚੱਲ ਭੈਣ ਜੀ, ਦੱਸੋ ਕੀ ਕਹਿੰਦੇ ਹੋ?
ਚਲੋ ਕੋਈ ਨਹੀਂ, ਕੁਕਿੰਗ ਟਿਪਸ ਜੇ ਉਹ ਸਾਡਾ ਬੱਚਾ, ਉਹ ਜਦ ਇਹਨਾਂ ਨੂੰ ਨਹੀਂ ਗਾ, ਮੈਂ ਤਾਂ ਆਪਣਾ ਬੇਟਾ ਤਾਂ ਪਹਿਲੀ ਗੱਲ ਤਾਂ ਅੱਜ ਤੋਂ ਬਾਅਦ ਮੈਂ ਵੀਡੀਓ 'ਚ ਲਿਆਉਣਾ ਨਹੀਂ ਗਾ।
ਓਕੇ, ਠੀਕ ਹੈ, ਤੇਰੀ ਮਰਜ਼ੀ, ਤੇਰਾ ਜਵਾਕ ਲਿਆਣਾ ਲਿਆ, ਨਹੀਂ ਲਿਆਣਾ ਨਹੀਂ, ਨਾ ਲਿਆ।
ਨਾ ਮੈਂ ਇਹਨੂੰ ਲਾਈਵ 'ਚ ਲੈ ਕੇ ਆਵਾਂ, ਨਾ ਮੈਂ ਇਹਨੂੰ ਵੀਡੀਓ 'ਚ, ਤੇ ਮੇਰੇ ਜਵਾਕ ਦੀਆਂ ਵੀਡੀਓ ਚੱਕ ਚੱਕ ਕੇ roast ਨਾ ਕਰਨ, ਠੀਕ ਆ, ਮੇਰੇ ਬੱਚੇ ਦੀਆਂ।
roast? ਜਵਾਕ ਨੂੰ ਕਿੰਨੇ roast ਕੀਤਾ ਹੈ? ਜਵਾਕ ਦੀ ਵੀਡੀਓ ਚੱਕ ਕੇ ਤੇਰੇ ਜਵਾਕ ਨੂੰ, ਤੇਰੇ ਮੁੰਡੇ ਨੂੰ ਕਿੰਨੇ roast ਕੀਤਾ ਹੈ? ਤੂੰ ਉਹਦਾ ਨਾਮ ਦੱਸ, ਉਹਦੀ ਮਾਂ ਦੀ ਲੰਨ ਮੈਂ ਦਵਾਂ। ਜਿਹੜਾ ਬੰਦਾ ਕਿਸੇ ਦੇ ਜਵਾਕ ਨੂੰ, ਚਾਹੇ ਇਹ ਬਲੌਗਰ ਹੈ, ਚਾਹੇ ਰੋਸਟਰ ਹੈ, ਜਿਹੜਾ ਮਰਜ਼ੀ ਹੈ, ਕੋਈ ਵੀ ਆਪਣੀ ਦੁਸ਼ਮਣੀ ਦੇ ਵਿੱਚ, ਹੱਥ ਜੋੜ ਕੇ ਬੇਨਤੀ ਹੈ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਕਿਸੇ ਦੇ ਜਵਾਕ ਨੂੰ ਨਾ ਲੈ ਕੇ ਆਓ। ਆਪਣੀ ਦੁਸ਼ਮਣੀਆਂ ਤੁਸੀਂ ਆਪ ਮੂੰਹੋਂ ਕੱਢ ਲਓ, ਮੀਨੂ ਨੂੰ ਗਾਲਾਂ ਕੱਢ ਲਓ, ਇਹਦੀ ਮਾਂ ਦੀ ਲੰਨ ਦੇ ਲਓ। ਕਿਸੇ ਦੇ ਜਵਾਕ ਨੂੰ ਵਿੱਚ ਲਿਆਉਣ ਦਾ ਕੀ ਮਤਲਬ ਹੈਗਾ? ਜਿੱਥੇ ਤੱਕ ਮੈਨੂੰ ਲੱਗਦਾ ਕਿਸੇ ਨੇ ਐਸਾ ਕੀਤਾ ਨਹੀਂ। ਜੇ ਮੇਰੀ ਨਜ਼ਰਾਂ 'ਚ ਨਹੀਂ ਆਇਆ ਤਾਂ ਪਲੀਜ਼ ਸ਼ੇਅਰ ਕਰੋ, ਕਿੰਨੇ ਜਵਾਕ ਨੂੰ roast ਕੀਤਾ, ਇਹਦੇ ਸ਼ਬਦ ਹੈ roast ਕੀਤਾ। ਸੋ ਪਲੀਜ਼ ਭੈਣ ਜੀ, ਦੱਸੋ ਨਾਮ ਉਹਦਾ।
ਕਿਉਂਕਿ ਉਹਨੂੰ ਸਕੂਲ 'ਚ ਜੇ ਕਿਸੇ ਨੇ ਕੋਈ ਗੱਲ ਕਹਿ ਤੀ ਤਾਂ ਉਹਨੇ ਫੇਰ ਟੈਨਸ਼ਨ ਲੈ ਜਾਣੀ ਹੈ ਤੇ
ਓਕੇ, ਤੇਰੇ ਜਵਾਕ ਨੂੰ ਸਕੂਲ ਦੇ ਵਿੱਚ ਕੋਈ ਗੱਲ ਕਹਿ ਦਿੰਦਾ ਤਾਂ ਟੈਨਸ਼ਨ ਲੈ ਜਾਂਦਾ। ਭੈਣ ਜੀ, ਫਿਰ ਤੁਸੀਂ ਕਿਉਂ ਕਰਦੇ ਹੋ ਐਸੀ ਫੁੱਦੂ ਹਰਕਤਾਂ? ਕਿਉਂ ਐਸੀ ਕਰਤੂਤਾਂ ਕਰਦੇ ਨੇ ਮਾਂ ਪਿਓ ਜਿਹਦਾ ਖਾਮਿਆਜ਼ਾ ਜਵਾਕਾਂ ਨੂੰ ਭੁਗਤਣਾ ਪੈਂਦਾ ਹੈ? ਤੇਰਾ ਕੋਈ ਦੁਸ਼ਮਣ ਤਾਂ ਨਹੀਂ ਹੈਗਾ? ਨਾ ਹੈਗਾ ਰਿੰਪਲ ਦੁਸ਼ਮਣ, ਨਾ ਮੈਂ ਤੇਰੀ ਦੁਸ਼ਮਣ, ਨਾ ਅਮਨ ਹੈ, ਨਾ ਕੋਈ ਰਿਐਕਸ਼ਨ ਵਾਲੀ, ਨਾ ਅੰਮ੍ਰਿਤਾ, ਜਿੰਨੇ ਵੀ ਰੋਸਟਰ ਹੈ, ਰੋਮੀ ਭਾ, ਗੁਰਪ੍ਰੀਤ, ਹਰਪ੍ਰੀਤ, ਜੱਟ ਵੈਬ, ਜਿੰਨੇ ਵੀ ਹੈਗੇ ਆ ਨਾ, ਬਹੁਤ ਸਾਰੇ ਹੈਗੇ ਆ, ਦੀਪਿਕਾ, ਮੈਂ ਕਿਹਦਾ ਕਿਹਦਾ ਨਾਮ ਹੀ ਰੱਖਾਂ, ਬਹੁਤ ਜ਼ਿਆਦਾ ਹੈ, ਹੈ ਨਾ, 100-200 ਤਾਂ ਹੋਣਗੇ ਆਰਾਮ ਨਾਲ। ਸੋ ਤੇਰੇ ਕੋਈ ਦੁਸ਼ਮਣ ਨਹੀਂ ਹੈਗੇ ਆਪਾਂ। ਤੈਨੂੰ ਚੱਜ ਦੀ ਗੱਲ ਦੱਸਦੇ ਆ, ਤੈਨੂੰ ਹਜੇ ਨਹੀਂ ਸਮਝ, ਨਹੀਂ ਸਮਝ। ਲੀਵਰ ਤੂੰ ਡੈਮੇਜ ਕਰਨਾ ਸ਼ੁਰੂ ਹੋ ਗਿਆ, ਮਤਲਬ ਨਾ ਨਾ ਕਰਦੇ ਵੀ ਨਾ 5% ਤੇਰਾ ਲੀਵਰ ਡੈਮੇਜ ਹੋਣਾ ਫॉर ਸ਼ੋਰ ਆ, ਪਰਸੈਂਟੇਜ ਵਧਣੀ ਹੈ, ਜੈਸੀ ਤੇਰੀ ਕਰਤੂਤਾਂ ਨਜ਼ਰ ਆ ਰਹੀ ਹੈ ਵਲੌਗਾਂ ਦੇ ਵਿੱਚ। ਅੱਗੇ ਬੋਲ ਮੇਰੇ ਪੁੱਤ।
ਬਾਕੀ ਆਪੇ ਰੱਬ ਦੇਖਦਾ।
ਰੱਬ ਕਿੱਥੋਂ ਆ ਗਿਆ? ਰੱਬ ਕੀ ਦੇਖਦਾ? ਰੱਬ ਨੇ ਤਾਂ ਉਦੋਂ ਦੇਖਣਾ ਜਦ ਆਪਾਂ ਸਾਰਿਆਂ ਨੇ ਉੱਪਰ ਜਾਣਾ, ਵਾਰੀ ਵਾਰੀ ਲਾਈਨ 'ਚ ਲੱਗਿਆ ਹੋਣਾ, ਸਾਡਾ ਹਿਸਾਬ ਕਿਤਾਬ ਹੋਣਾ, ਕੀ ਕਮਾਇਆ ਤੇ ਕੀ ਖੱਟਿਆ। ਉਹ ਫਿਰ ਉੱਤੇ ਹਿਸਾਬ ਹੋਣੇ, ਉਸ ਹਿਸਾਬ ਨਾਲ ਆਪਣਾ ਨੈਕਸਟ ਜਿਹੜਾ ਟੂਰ ਹੈ ਆਰਗੇਨਾਈਜ਼ ਹੋਏਗਾ। ਇਹ ਤਾਂ ਧਰਤੀ ਤੇ ਆਉਣਾ ਕਿ ਉੱਪਰ ਹੀ ਸੜਨਾ ਹੈਗਾ? ਬੋਲ ਪੈ। ਉਹ ਬੋਲ ਪੈ, ਬਾਸੀਆਂ ਲਈ ਜਾਂਦੀ ਪਈ ਐ। ਬੋਲ। ਲੈ, ਇਹ ਸਭ ਕੀਤਾ ਇਹਨੇ ਲਾਈਵ ਆ ਕੇ। ਮੈਨੂੰ ਸੱਚੀ ਦੱਸੀ, ਤੂੰ ਇਸ ਟਾਈਮ ਬਰਾ ਨਹੀਂ ਪਾਈ ਨਾ? ਵੈਸੇ ਮੈਨੂੰ ਪਤਾ ਤੂੰ ਬਰਾ ਪਾਉਂਦੀ ਹੀ ਨਹੀਂ। ਹੁਣ ਮੈਂ ਕਿਉਂ, ਮੈਨੂੰ ਗੰਦਾ ਲੱਗਦਾ ਹੈ ਜਿਹੜੀ ਲੇਡੀਜ਼ ਪਬਲਿਕ 'ਚ ਆ ਕੇ ਆਪਣੇ ਗਾਰਮੈਂਟ ਨਹੀਂ ਪਾਉਂਦੀਆਂ। ਦੇਖੋ ਕਿੱਡਾ ਭੱਦਾ ਲੱਗ ਰਿਹਾ ਤੁਹਾਡੇ ਕੁੜੀਓ, ਜਨਾਨੀਓ, ਭੈਣ ਜੀਓ, ਤੁਹਾਡੇ ਜਿਹੜੇ ਬਾਡੀ ਪਾਰਟ ਹੈ ਨਾ, ਪਲੀਜ਼ ਜਾਂ ਤਾਂ ਪੂਰਾ ਕਵਰ ਕਰ ਲੈ ਦੁਪੱਟੇ ਨਾਲ। ਏਦਾਂ ਫੈਲਾ ਫੈਲਾ ਜਾਂ ਆਠਾ ਗੁੰਨ ਕੇ ਭੈਣ ਚੋ ਐਡਾ ਲੋਇਆ ਜਿਹਾ ਬਣਾ ਕੇ ਸਾਹਮਣੇ ਧਰਤਾ ਹੈ, ਭੈੜਾ ਲੱਗਦਾ ਹੈ। ਤੁਸੀਂ ਖੁਦ ਸੋਚੋ, ਤੁਸੀਂ ਬਾਜ਼ਾਰ ਜਾਂਦੇ ਹੋ, ਮਾਰਕੀਟ 'ਚ ਬਾਹਰ ਨਿਕਲਦੇ ਹੋ, ਆਪਣੇ ਘਰ ਤੋਂ ਬਾਹਰ ਨਿਕਲਦੇ ਹੋ, ਚਾਹੇ ਗਲੀ ਮੁਹੱਲੇ ਦੁਕਾਨ 'ਚ ਜਾਂ ਮਾਰਕੀਟ 'ਚ, ਤਾਂ ਕਿੱਡੀ ਭੈੜੀ ਲੱਗਦੀ ਹੈ ਜਨਾਨੀ ਜਦੋਂ ਉਹਦੀ ਛਾਤੀਆਂ ਬਗੈਰ ਗਾਰਮੈਂਟ ਦੇ ਐ ਹਿਲਦੇ ਫਿਰਦੇ ਨੇ, ਜਿੱਦਾਂ ਸੂਈ ਕੁੱਤੀ ਦੇ ਥਣ ਹਿਲਦੇ ਫਿਰਦੇ ਨੇ। ਕਿੱਡੀ ਭੈੜੀ ਲੱਗਦੀ ਹੈ। ਘੱਟੋ ਘੱਟ ਜਿਹੜੇ ਗਾਰਮੈਂਟ ਪਾਉਂਦੇ ਹੋ, ਉਹ ਤਾਂ ਚੱਜ ਦੇ ਪਾ ਲਿਆ ਕਰੋ। ਕਈ ਤਾਂ ਪਾਉਂਦੀਆਂ ਹੀ ਨਹੀਂ, ਉਹ ਖਹਿੜਾ ਛੱਡਦੀਆਂ ਭੈਣ ਚੋ ਚੱਜ ਦੇ ਮਾੜੇ ਪਾਉਣ ਦਾ। ਉਹ ਤਾਂ ਪਾਉਂਦੀਆਂ ਨੇ, ਜਿਹੜੀਆਂ ਪਾਉਂਦੀਆਂ ਮਾੜੀ ਮੋਟੀਆਂ, ਉਹਨਾਂ ਨੂੰ ਜਾਂਚ ਹੀ ਕੋਈ ਨਾ ਕਿ ਪਾੜਨੇ ਕਿਹੜੇ ਹੈਗੇ ਆ। ਅੱਧੇ ਤੁਹਾਡੇ ਬੁਲਬੁਲੇ ਬਾਹਰ ਨਿਕਲੇ ਹੁੰਦੇ ਆ। ਇਹ ਦਿੱਕਤ ਹੈ, ਭੈੜੇ ਲੱਗਦੀਆਂ ਨੇ। ਤੁਹਾਡੀ ਚ ਤਾਂ ਅਵਾਰਾ ਜਿਹੜੀ ਗਲੀ 'ਚ ਕੁੱਤੀਆਂ ਸੂਈ ਫਿਰਦੀਆਂ, ਉਹਨਾਂ 'ਚ ਕੀ ਫਰਕ ਰਹਿ ਗਿਆ? ਉਹ ਵੀ ਥਣ ਹਿਲਾਉਂਦੇ ਹਿਲਾਉਂਦੇ ਫਿਰਦੀਆਂ ਨੇ, ਤੁਸੀਂ ਵੀ। ਗੁੱਸਾ ਨਾ ਕਰੀਂ ਭੈਣੇ, ਮੈਂ ਤੇਰਾ ਫਾਇਦੇ ਦੀ ਗੱਲ ਕਰਦੀ ਪਈ ਆ, ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗਾ। ਜਿਹੜੀ ਜਨਾਨੀਆਂ ਹੈਗੀਆਂ ਉਹਨਾਂ ਨੂੰ ਤਾਂ ਪਤਾ ਹੀ ਹੈ ਬਈ, ਪਰ ਜਿਹੜੀਆਂ ਅਨਪੜ੍ਹ ਗਵਾਰ ਪੜ੍ਹੀ ਲਿਖੀ ਅੰਗੂਠਾ ਟੇਕ ਹੈਗੀਆਂ, ਉਹਨਾਂ ਦਾ ਕੁਝ ਕਰ ਨਹੀਂ ਸਕਦੇ। ਫਿਰ ਹਰਾਮਜ਼ਾਦੀਆਂ ਛਾਤੀਆਂ ਵਢਵਾਈਆਂ ਫਿਰਦੀਆਂ, ਫਿਰ ਕੈਂਸਰ ਕਹਿੰਦੇ, ਕੈਂਸਰ ਹੋ ਗਿਆ, ਫਲਾਨਾ ਹੋ ਗਿਆ। ਚੱਲ ਅੱਗੇ ਬੋਲ।
ਹਰਪ੍ਰੀਤ ਕੌਣ? ਮੈਨੂੰ ਤਾਂ ਆਪ ਨਹੀਂ ਪਤਾ ਵੀਰੇ।
ਹਾਏ, ਸ਼ੁਕਰ ਹੈ ਹੱਸੀ ਤੂੰ, ਸ਼ੁਕਰ ਹੈ ਬੁੰਡ ਵਰਗੀ ਸ਼ਕਲ ਬਣਾ ਕੇ ਬੈਠੀ ਹੋਈ ਸੀ, ਸ਼ੁਕਰ ਹੈ ਹੱਸ ਪਈ, ਧੰਨਵਾਦ ਤੁਹਾਡਾ, ਹੱਸੀ ਵੀ ਨਿਕਲੀ ਤੇਰੀ।
ਮੈਨੂੰ ਤਾਂ ਆਪ ਨਹੀਂ ਪਤਾ।
ਕੀ ਨਹੀਂ ਪਤਾ?
ਇਹ ਕਹਿੰਦੇ ਆ।
ਕੀ ਕਹਿੰਦੇ ਆ ਯਾਰ, ਕੱਲੀ ਸਵਾਦ ਲੈ ਗਈ, ਹੱਸੀ ਗਈ, ਸਾਨੂੰ ਵੀ ਦੱਸ। ਬੋਲ। ਹਿਲਾਈ ਨਾ ਜਾ ਸਰ, ਬੋਲ ਜਲਦੀ।
ਹੈਲੋ ਜੀ, ਨਵ ਨੂਰ ਚੀਮਾ ਜੀ।
ਤੂੰ ਹੈਲੋ ਹੀ ਕੀਤੀ ਹੈ ਪੂਰੀ ਵੀਡੀਓ 'ਚ, ਹੈਂ? ਐ ਯਾਰ, ਜਲਦੀ ਜਲਦੀ ਜਲਦੀ, ਸ਼ਾਬਾਸ਼।
ਕਿਤਨਾ ਨਹੀਂ ਕਰ ਲਓ।
ਚੱਲ ਜਲਦੀ। ਕੀ ਕਰ ਲਓ?
ਸਿਸਟਰ, ਕੀ ਫਾਇਦਾ ਕਮੈਂਟ ਵਿੱਚ ਇੰਨਾ ਲੋਕ ਗੰਦ ਬੋਲ ਰਹੇ ਆ।
ਹਾਂ, ਬੋਲ।
ਵੀਰੇ, ਮੈਂ ਤੁਹਾਨੂੰ ਦੱਸਾਂ, ਇਹ ਜਾਣ ਕੇ ਬੋਲ ਰਹੇ ਆ, ਚਾਹੁੰਦੇ ਆ ਲਾਈਵ ਬੰਦ ਕਰ ਦੇਵੇ।
ਅੱਛਾ, ਹਾਂ ਬਿਲਕੁਲ, ਕਰ ਦੇ ਇੱਛਾ ਪੂਰੀ ਫਿਰ ਸਾਡੀ।
ਠੀਕ ਆ।
ਨਹੀਂ ਨਹੀਂ, ਮੈਂ ਸਾਡੀ ਮਤਲਬ ਮੈਂ ਨਹੀਂ ਕੋਈ ਕਮੈਂਟ ਕੀਤਾ ਕਦੀ ਇਹਨੂੰ, ਨਾ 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 ਨਾ। ਆਪਾਂ ਜੇ ਬੁੰਡ ਮਾਰਾਂਗੇ ਨਾ, ਸਰਵਿਸ ਕਰਾਂਗੇ ਤਾਂ ਆਪਣੀ ਆਈਡੀ ਤੋਂ ਕਰਾਂਗੇ ਜੋ ਸਾਡੇ ਕੋਲ ਹੈਗੀ ਹੈ। ਅੱਗੇ ਬੋਲ। ਬੋਲ ਪੈ।
ਤੇ ਉਹ ਨਾ ਕਿੰਨੇ ਭੈਣ ਭਰਾ ਉਹ ਨੇ ਹਨਾ, ਪਿਆਰ ਕਰਦੇ ਆ ਜਿਹੜੇ ਮੂੰਹ ਦੇਖ ਕੇ ਦੱਸ ਦਿੰਦੇ ਆ ਭੈਣੇ ਵੀ ਤੂੰ ਉਦਾਸ ਆ ਹਨਾ।
ਹਾਂ, ਦੱਸ ਅੱਗੇ।
ਉਹ ਉਡਾ ਦਾ ਭਰਾਵਾ ਕੋਰਦੀਪ ਬਾਈ, ਉਡਾ ਦੇ, ਤੂੰ ਉਡਾ ਲਾ ਮੇਰਾ ਚੈਨਲ, ਤੈਨੂੰ ਖੁਸ਼ੀ ਮਿਲਦੀ ਆ, ਤੂੰ ਉਡਾ ਲਾ।
ਨਹੀਂ, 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 ਕਿਸੇ ਨੇ ਨਹੀਂ ਉਡਾਣਾ ਤੇਰਾ ਚੈਨਲ। ਸਾਨੂੰ ਕੋਈ ਖੁਸ਼ੀ ਨਹੀਂ ਮਿਲਦੀ ਤੇਰੀ ਐਸੀ ਫੁੱਦੂ ਹਰਕਤਾਂ ਦੇਖ ਕੇ ਨਾ ਸਾਡੀ, ਕੀ ਕਹਿੰਦੇ ਆ, ਅੱਖਾਂ ਖੁੱਲ ਜਾਂਦੀਆਂ ਕਿ ਆਪਾਂ ਸਹੀ ਜਾ ਰਹੇ ਹਾਂ ਕਿ ਗਲਤ ਜਾ ਰਹੇ ਹਾਂ। ਅਸੀਂ ਬਹੁਤ ਸਹੀ ਜਾ ਰਹੇ ਹਾਂ ਤੇਰੇ ਵੱਲ ਦੇਖ ਕੇ ਕਿ ਹਾਂ ਬੱਚਿਓ, ਜ਼ਿਆਦਾ ਨਹੀਂ ਖਾਣਾ, ਗਲਤ ਚੀਜ਼ਾਂ ਨਹੀਂ ਖਾਣਾ, ਫਿਰ ਕੀ ਬਣ ਜਾਓਗੇ ਤੁਸੀਂ? ਇਹ ਆਂਟੀ ਜੀ ਜਾਂ ਭੈਣ ਜੀ, ਭੈਣੇ ਵਰਗੀ ਬਣ ਜਾਓਗੇ, ਇਸ ਵੀਰੇ ਵਰਗੀ ਬਣ ਜਾਓਗੇ ਤੁਸੀਂ। No over eating, no nonsense food, no junk food. ਇਹ ਤੇਰਾ ਸੈਂਪਲ ਦੇਣੀ ਆ ਮੈਂ, ਇੱਕ ਦਿਖਾਨੀ ਆ ਬੱਚਿਆਂ ਨੂੰ। ਆਹ ਦੇਖੋ ਪੁੱਤਰੋ, ਇਹ ਨਹੀਂ, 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 ਗੰਦੀ ਚੀਜ਼ ਨਹੀਂ ਖਾਣੀ, ਨਹੀਂ ਤਾਂ ਫਿਰ ਏਦਾਂ ਗਧੇਲਾ ਜਿਹਾ ਬਣ ਕੇ ਬਹਿ ਜਾਓਗੇ। ਹੁਣੇ ਤਾਂ ਤੇਰੇ ਹੱਡ ਪੈਰ ਚੱਲਦੇ ਆ, ਉਮਰ ਹੈਗੀ ਆ ਤੇਰੀ ਹੱਡ ਪੈਰ ਚੱਲਣ ਦੀ। ਜੇ ਤੂੰ ਹੁਣੇ ਨਹੀਂ ਕੰਟਰੋਲ ਕੀਤਾ ਬਾਊ, ਪਛਤਾਏਂਗੀ ਭੈਣ ਜੀ। ਹਜੇ ਤਾਂ ਤੁਹਾਡੇ ਚੱਲਦੇ ਪਏ ਹੱਡ ਪੈਰ, ਹਜੇ ਤਾਂ ਤੁਸੀਂ ਨੱਚਦੇ ਹੋ ਪੂਰਾ ਬਰਾਬਰ। ਆ ਹਿੱਲਿਆ ਜਾ ਰਿਹਾ ਨਾ ਤੇਰੇ ਕੋਲ, ਨੱਚਿਆ ਜਾ ਰਿਹਾ, ਬਹੁਤ ਸੋਹਣੀ ਗੱਲ ਹੈ। ਪਰ ਇਹ ਭੈਣ ਦੀ ਆ ਕੀ ਆ ਗਿਆ ਵਿੱਚ ਯਾਰ, ਕੀ ਆ? ਹਾਂ, ਆ ਦੇਖ, ਆ 1-2 ਸਾਲ ਹੀ ਹੋ ਜਾਏਗਾ, ਕਿਉਂਕਿ ਤੇਰਾ ਵਜਨ ਘਟਦਾ ਨਹੀਂ ਪਿਆ, ਦਿਨ ਬਰ ਦਿਨ ਵੱਧ ਰਿਹਾ ਨੇ। ਔਰ ਹੁਣ ਤੇਰੀ ਦੇਖ, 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 ਤੇਰੀ ਪੇਟ ਦੀ ਸ਼ਕਲ ਦੇਖ, ਮਤਲਬ ਸ਼ੇਪ ਦੇਖ, ਸਾਈਡ ਤੋਂ ਹਰ ਪਾਸੋਂ ਕਿੱਦਾਂ ਬਾਉਂਸ ਕਰ ਰਿਹਾ ਵਾ ਪ੍ਰੋਪਰ ਫੁੱਟਬਾਲ ਦੀ ਤਰ੍ਹਾਂ। ਆ ਮੈਂ ਤੈਨੂੰ ਬਾਡੀ ਸ਼ੇਮਿੰਗ ਨਹੀਂ ਕਰ ਰਹੀ ਮੀਨੂ, ਮੈਂ ਤੈਨੂੰ ਬਾਡੀ ਸ਼ੇਮਿੰਗ ਨਹੀਂ ਕਰ ਰਹੀ, ਮੈਂ ਤੇਰੇ ਚੰਗੇ ਲਈ ਬੋਲ ਰਹੀ ਹਾਂ। ਦੇਖ, ਤੇਰੀ ਕੱਛਾਂ ਥੱਲੇ ਵੀ ਦੋ ਮੰਮੇ ਲੁਕੇ ਪਏ ਨੇ, ਹੋ ਗਏ ਨਾ ਚਾਰ, ਦੋ ਅੱਗੇ ਤੇ ਦੋ ਦੋਨੋਂ ਕੱਛਾਂ ਥੱਲੇ ਹੋ ਗਏ। ਆ ਦੇਖ, ਇੱਕ ਮੇਰੇ ਖਿਆਲ ਤੇਰੇ ਚਾਰ ਛੱਡ, ਤੇਰੇ ਤਾਂ ਛੇ ਲੱਗਦੇ, ਤੇਰੀ ਤਾਂ ਪਿੱਠ ਤੇ ਵੀ ਲਟਕੇ ਪਏ ਨੇ ਮੰਮੇ। ਇਹ ਸਹੀ ਨਹੀਂ ਹੈ, ਇਹ ਚੰਗੀ ਨਿਸ਼ਾਨੀਆਂ ਨਹੀਂ ਹੈ। ਚੱਲ ਭਈਆ, ਤੇਰੀ ਮਰਜ਼ੀ, ਜੋ ਮਰਜ਼ੀ ਕਰੀ ਚੱਲ, ਖਾਈ ਚੱਲ, ਖਾ ਪਕੌੜੇ, ਖਾ, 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 ਖਾ ਪਕੌੜੇ। ਆਏ ਹਾਏ ਹਾਏ, ਐਡਾ ਐਡਾ ਆ ਕੜਾਹ ਪ੍ਰਸ਼ਾਦ ਬਣਾਇਆ ਮੈਂ, ਸ਼ੁਕਰ ਹੈ। ਆਏ ਹਾਏ ਹਾਏ ਹਾਏ, ਇਹ ਦੇਖ ਲਓ, ਇਸ ਤਰ੍ਹਾਂ ਦਾ ਇਹਦੇ ਲਈ ਅਨਹੈਲਦੀ ਹੈ ਪੂਰੀ ਤਰ੍ਹਾਂ। ਤੈਨੂੰ ਸਿਰਫ ਸਲਾਦ ਸਲੂਦ ਖਾਣਾ ਚਾਹੀਦਾ, ਬੋਇਲ ਚੀਜ਼ਾਂ ਖਾਣੀ ਚਾਹੀਦੀ ਹੈ, ਤਾਂ ਸ਼ਾਇਦ ਰੱਬ ਕਰੇ ਤੇਰਾ ਬਚਾਅ ਹੋ ਜਾਵੇ ਤੇਰੇ ਲੀਵਰ ਦਾ, ਕਿਉਂਕਿ ਤੇਰੀ ਕੰਡੀਸ਼ਨ ਦੇਖ ਕੇ ਇਦਾਂ ਲੱਗ ਰਹੀ ਹੈ ਕਿ ਹੁਣ ਰਸਤਾ ਨਹੀਂ ਬਚਿਆ ਕਿ ਆਪਾਂ ਥੋੜਾ ਰੁਕ ਜਾਈਏ, ਆਪਾਂ ਥੋੜਾ ਮਤਲਬ ਇਗਨੋਰ ਕਰ ਦਈਏ ਨਾ। 1% ਕਿਆ, ਇੱਕ ਦਿਨ ਵੀ ਨਹੀਂ। ਆ ਦੇਖੋ, ਦੁਬਾਰਾ ਦੇਖੋ ਤੁਸੀਂ, ਮੈਂ ਕਿਉਂ ਫਿਕਰਮੰਦ ਆ ਇਹਦੇ ਲਈ, ਕਿਉਂਕਿ ਮੀਨੂ, ਤੇਰੇ ਬੱਚੇ ਨੂੰ ਕਿਸੇ ਨੇ ਬਾਅਦ ਚੋਂ ਪੁੱਛਣਾ ਤੱਕ ਨਹੀਂ ਹੈ। ਜਿੰਨਾ ਤੂੰ ਕਰ ਰਹੀ ਹੈ, ਓਨਾ ਕਿਸੇ ਨੇ ਨਹੀਂ ਕਰਨਾ। ਇੰਨਾ ਉਹਦੇ ਪਿਓ ਤੱਕ ਨੇ ਨਹੀਂ ਕਰਨਾ, ਤੇਰੇ ਖਸਮ ਨੇ, ਸੀਰੇ ਨੇ, ਉਹ ਕੇਲੇ ਜੇ ਨੇ। ਸੋ ਸਮਝ ਇਸ ਗੱਲ ਨੂੰ, ਨਹੀਂ ਤਾਂ ਬੁੰਡ ਮਰਾਈ ਚੱਲ, ਮੈਨੂੰ ਕੀ ਹੈ।